ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ new channel Salh family vlogs ਤੇ। ਅਸੀਂ ਸਾਰੇ ਵਧੀਆ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਸਾਡੇ YouTube channel Salh family vlogs ਤੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ subscribe, like, comments and share ਜ਼ਰੂਰ ਕਰਿਓ।
ਅੱਜ ਲੱਗਿਆ ਸੀਗਾ ਜੀ ਇਹਨਾਂ ਦਾ ਪੰਜ ਛੇ ਦਿਨਾਂ ਬਾਅਦ ਚ ਸਕੂਲ, ਹੁਣੀ ਆਇਆ ਇਹ ਹਜੇ ਸਕੂਲ ਤੋਂ। ਕਿਵੇਂ ਦਾ ਰਿਹਾ ਦਿਨ?
ਵਧੀਆ।
ਵਧੀਆ ਰਿਹਾ। ਕਹਿ ਰਿਹਾ ਕੱਲ੍ਹ ਦਾ, ਹਜੇ ਦੋ ਛੁੱਟੀਆਂ ਹੋਰ ਕਰ ਦਿੰਦੇ, ਸੋਮਵਾਰ ਤੋਂ ਹੀ ਲਾ ਲੈਂਦੇ ਹੁਣ ਸਕੂਲ। ਪੰਜ ਛੇ ਛੁੱਟੀਆਂ ਨਾਲ ਨਾਲ ਵੀ ਨਹੀਂ ਰੱਜੇ ਹੈਗੇ ਹਜੇ, ਹਨਾ? ਚਾਹੀਦੀਆਂ ਤੀ ਦੋ ਛੁੱਟੀਆਂ, ਚਾਹੀਦੀਆਂ ਤੀਆਂ ਦੋ ਛੁੱਟੀਆਂ। ਘਰੇ ਰਹਿ ਕੇ ਕੀ ਕਰਨਾ ਸੀ?
ਖੇਡਦੇ।
ਦੇਖੋ ਹੱਥ ਵਿੱਚ ਪਟਾਕਾ ਵੱਜਿਆ ਹੋਇਆ ਆਹ ਦੇਖੋ, ਦੀਵਾਲੀ ਦਾ ਕੰਮ ਇਹਦਾ ਕਰਿਆ ਹੋਇਆ।
ਆ ਰਹੇ।
ਅਨਾਰ ਬੰਬ ਚਲਾ ਕੇ ਜਦੋਂ ਉਹਦਾ ਅਨਾਰ ਚੱਲ ਗਿਆ, ਜਦੋਂ ਵੱਜਣ ਲੱਗਿਆ, ਪਟਾਕਾ ਮਾਰਨ ਲੱਗਿਆ, ਆਪ ਜਾ ਕੇ ਹੱਥ 'ਚ ਚੱਕ ਲਿਆ, ਉਹ ਹੱਥ 'ਚ ਚੱਲ ਗਿਆ, ਹੱਥ ਪਕਾ ਲਿਆ ਇਹਨੇ। ਚਲੋ ਜੀ, ਆਪਾਂ ਕਰਦੇ ਹਾਂ ਕੰਮ ਕਾਰ। ਮੱਝਾਂ ਖੜੀਆਂ ਨੇ ਬਾਹਰ, ਉਹਨਾਂ ਨੂੰ ਬੰਨ੍ਹਦੇ ਅੰਦਰ, ਫਿਰ ਕਰਾਂਗੇ ਚਾਹ। ਇਹ ਤਾਂ ਆ ਗਏ ਹਜੇ, ਤੀਜੋ ਤਾਂ ਆ ਗਿਆ, ਅਮਨ ਨਹੀਂ ਆਇਆ ਹਜੇ, ਉਹ ਆਉਣਗੇ ਚਾਰ ਵਜੇ। ਆਪਾਂ ਬੰਨ੍ਹਦੇ ਹਾਂ ਡੰਗਰਾਂ ਨੂੰ ਅੰਦਰ। ਆਜਾ ਪੀਰਾ, ਪੀਰਾ ਆ ਜਾ, ਉੱਥੇ ਖੜ ਜੀ ਮਾੜਾ ਜਿਹਾ ਮੂਹਰੇ ਭੱਜਣ ਤੋਂ। ਡੈਡੀ ਆ ਕੇ ਨਹੀਂ, ਡੈਡੀ ਨੇ ਤਾਂ ਚਾਰ ਵਜੇ ਤਾਂ ਡੈਡੀ ਪਹੁੰਚੂ ਘਰੇ, ਸਾਢੇ ਚਾਰ ਹੋ ਜਾਣਗੇ ਜਾਨੂੰ ਕਿੱਲੇ ਪਟਾ ਜਾਣੇ ਨੇ ਉਹਨਾਂ ਨੇ। ਦਸ ਮਿੰਟ ਦਾ ਕੰਮ ਆ। ਉਹ ਵੀ ਬੰਨਣੇ ਨੇ ਪਹਿਲਾਂ ਪ੍ਰਿੰਸ ਹੋਣੀ ਬਾਹਰ ਆ ਜੀ। ਚਲੋ ਤੂੰ ਇਹਨੂੰ ਲੈ ਕੇ ਚੱਲ, ਮੈਂ ਇਹਨਾਂ ਨੂੰ ਲੈ ਕੇ ਆ ਰਹੀ ਹਾਂ। ਨਹੀਂ, ਇਹਨੂੰ ਤਾਂ ਪਾ ਦੇ ਇਹਦੇ ਵਿੱਚ।
ਸਵੇਰੇ ਹੋਇਆ ਨਾ ਭਾਈ, ਕੀ ਹੋਇਆ? ਮੁਰਗੇ ਬਾਹਰ ਨਿਕਲੇ ਆਏ।
ਹੂੰ।
ਮੈਂ ਆਲੇ ਦੁਆਲੇ ਸਾਰੇ ਦੇਖੀ ਜਾਵਾਂ, ਦੇਖੀ ਜਾਵਾਂ, ਮੈਨੂੰ ਕਿਤੇ ਨਾ ਮਿਲੇ। ਪੰਦਰਾਂ ਵੀਹ ਮਿੰਟ ਮੈਨੂੰ ਲੱਭੀ ਗਈ, ਮੈਂ ਕਿਹਾ ਲੈ ਵੀ ਬਿੱਲੀ ਖਾ ਗਈ ਉਹਨਾਂ ਨੂੰ।
ਹੂੰ।
ਫੇਰ ਜਦ ਦੇਖਿਆ ਨਾ, ਉਹ ਗੰਨੇ ਕੋਲ ਫਿਰਨ।
ਉੱਥੇ ਹੀ ਹੁੰਦੀ ਹੁੰਦੀ।
ਫਿਰ ਮੈਂ ਤਾਂ ਹੀ ਆਈ, ਮੈਂ ਕਿਹਾ ਗੰਨੇ ਦੇ ਆਲੇ ਦੁਆਲੇ ਦਿੰਨੀ ਆ ਗੇੜਾ ਵੀ ਪਤਾ ਲੱਗ ਜੂ। ਲੈ ਆਹ ਸੱਚ ਇਹਨਾਂ ਨੂੰ ਲੈ ਕੇ ਜਾਵਾਂ। ਲੈ ਫੜੀ ਸੋਟੀ ਲਿਆਵਾਂ ਪਹਿਲਾਂ ਇੱਧਰ। ਇਹਨਾਂ ਨੂੰ ਇੱਥੇ ਰੱਖ ਲਾ, ਸੋਟੀ ਫੜ ਲਾ, ਗੇੜੇ ਜਿਹੇ ਨਾ ਦੇਣ ਦਿੰਦਾ ਵਾ। ਇਹਨਾਂ ਦੇ ਤਮਾਸ਼ੇ ਦੇਖੋ, ਧਾਰਾਂ ਕੱਢਣ ਨਹੀਂ ਦਿੰਦੀਆਂ ਮੈਨੂੰ, ਜਦੇ ਆ ਜਾਂਦੀਆਂ ਨੇ। ਦੇਖੋ ਆ ਗਈਆਂ। ਬਾਹਰ ਲੈ ਜਾ, ਮੈਂ ਕਹੀ ਜਾਂਦੀ ਹਾਂ ਤੈਨੂੰ। ਸਵੇਰੇ ਸ਼ਾਮ ਮੈਨੂੰ ਬਾਲਟੀਆਂ ਲੈ ਕੇ ਨਹੀਂ ਆਉਣ ਦਿੰਦੀਆਂ, ਜਦੇ ਆ ਜਾਂਦੀਆਂ ਨੇ। ਇੱਕ 'ਚ ਤਾਂ ਸਿੰਖਾਂ ਸੀਗੀਆਂ, ਉਹ ਤਾਂ ਰੱਖ ਜਾ ਇੱਥੇ। ਕਿਹੜੀ ਕਿਹੜੀ ਲੈ ਕੇ ਗਿਆ? ਦੂਜੀ ਲੈ ਜਾ। ਹੂੰ ਫਿਰ ਮੋਮਬੱਤੀ ਲੈ ਜਾ ਆਹ ਨਾਲ, ਮੋਮਬੱਤੀ ਲੈ ਜਾ। ਮੋਮਬੱਤੀ ਤੋਂ ਲਾ ਲਾ ਕੇ ਸਿੱਟੀ ਜਾਈ। ਸਿੰਖਾਂ ਦਾ ਸਾਰੀ ਡੱਬੀ ਖਾਲੀ ਕਰਕੇ ਆਏਗਾ। ਉਹੀ ਤਾਂ ਕਹਿ ਰਹੀ ਹਾਂ ਵੀ ਆ ਲੈ ਜਾ ਨਾਲ। ਲੈ ਬੱਸ ਤਾਂ ਨਹੀਂ ਆਈ ਪੰਜ ਵਾਲੀ, ਕੀ ਆ ਗਈ?
ਉਹ ਟੱਪ ਗਈ।
ਲੰਘ ਗਈ।
ਆਪਣਾ।
ਅੱਛਾ।
ਹਾਂਜੀ, ਤੇ ਅੱਜ ਹੈ ਨੈਕਸਟ ਡੇ। ਪੀਜੋ ਤੋਂ ਨਹੀਂ ਚਲੇ ਗਏ ਨੇ ਸਕੂਲ। ਹੁਣ ਮੈਂ ਕਰਦੀ ਹਾਂ ਭਾਂਡੇ ਸਾਫ਼, ਕਿਚਨ ਸਾਫ਼, ਫਿਰ ਪੋਚਾ ਲਾਉਂਦੇ ਹਾਂ। ਕੱਪੜੇ ਮਸ਼ੀਨ 'ਚ ਪਾ ਦਿੱਤੇ ਨੇ ਆਪਾਂ ਨੇ। ਹਜੇ ਮੱਝਾਂ ਦਾ ਕਰਨਾ ਆਪਾਂ, ਮੱਝਾਂ ਦਾ ਕੰਮ ਹਜੇ ਰਹਿੰਦਾ। ਅੱਜ ਟਾਈਮ ਹੋ ਗਿਆ ਸਾਢੇ ਨੌ, ਸਾਢੇ ਨੌ ਦਾ। ਲਓ ਜੀ, ਇੱਧਰ ਤੋਂ ਆਪਣਾ ਸਾਰਾ ਕੰਮ ਖਤਮ ਹੋ ਗਿਆ। ਹੁਣ ਆਪਾਂ ਚੱਲਦੇ ਹਾਂ ਮੱਝਾਂ ਦਾ, ਤੇ ਮੱਝਾਂ ਨੂੰ ਪਾਣੀ ਪਿਆਉਣੇ ਆ, ਨਵਾਉਣੇ ਆ। ਅੱਗੇ ਤਾਂ ਸਵੇਰੇ ਸਾਜਰੀ ਕਰ ਦਿੰਦੇ ਹੁੰਦੇ ਆ, ਅੱਜ ਹੋ ਗਏ ਲੇਟ ਆਪਾਂ। ਚਲੋ ਕੋਈ ਗੱਲ ਨਹੀਂ, ਬਾਹਰ ਨਹੀਂ ਬੰਨਾਂਗੇ ਅੱਜ, ਅੰਦਰ ਅੰਦਰ ਹੀ ਰੱਖ ਦਾਂਗੇ ਮੱਝਾਂ ਨੂੰ। ਆਜੋ ਜੀ, ਚੱਲੀਏ ਬਾਹਰ। ਬੈਠ ਗਈਆਂ ਵੇਟ ਕਰਦੀਆਂ ਕਰਦੀਆਂ। ਕੋਈ ਗੱਲ ਨਹੀਂ, ਹੁਣ ਕਰਦੇ ਨੇ ਆਪਾਂ ਇਹਨਾਂ ਦਾ ਕੰਮ। ਅੱਗੇ ਨਾ ਅਮਨ ਕਰ ਦਿੰਦੇ ਨੇ ਮੱਝਾਂ ਦਾ ਸਵੇਰੇ ਸਕੂਲ ਜਾਣ ਤੋਂ ਪਹਿਲਾਂ, ਸਵੇਰੇ ਸਵੇਰੇ ਹੀ ਨਿਬੇੜ ਜਾਂਦੇ ਨੇ। ਅੱਜ ਹੋ ਗਏ ਤੇ ਲੇਟ ਉਹ, ਚਲੋ ਅੱਜ ਮੈਂ ਕਰ ਦਿੰਦੀ ਹਾਂ। ਇਹ ਦੇਖੋ ਜੀ, ਮੈਂ ਅੰਦਰ ਸੀ, ਇਹ ਦੋਹੇ ਜਾਣੇ ਬਾਹਰ ਫਿਰ ਰਹੇ ਨੇ। ਪਹਿਲਾਂ ਅੰਦਰ ਕਰਕੇ ਗਈਆਂ ਇਹਨਾਂ ਨੂੰ, ਹੁਣ ਫੇਰ ਆਈਆਂ। ਪਤਾ ਹੀ ਲੱਗਣਾ ਜਦੋਂ ਬਿੱਲੀ ਨੇ ਫੜ ਲਏ। ਚਲੋ ਚਲੋ ਅੰਦਰ। ਅੰਦਰ ਨਹੀਂ ਬੈਠਿਆ ਜਾਂਦਾ ਤੇਤੋਂ। ਇਹ ਨਾ ਕੁਰਸੀ ਪਈ ਹੈ, ਇੱਥੋਂ ਦੀ ਚੜ੍ਹ ਕੇ ਬਾਹਰ ਨਿਕਲ ਜਾਂਦੇ ਨੇ ਕੰਧ ਉੱਪਰ ਦੀ।
ਫੜ। ਚਲੋ।
ਲਓ ਜੀ, ਆਪਾਂ ਮੱਝਾਂ ਦਾ ਕੰਮ ਮੁਕਾ ਲਈਏ, ਫਿਰ ਮਿਲਦੇ ਹਾਂ ਤੁਹਾਡੇ ਨਾਲ। ਲਓ ਜੀ, ਤੇ ਆਪਾਂ ਹੁਣ ਕਰ ਲਈਏ ਰਹਿੰਦੇ ਕੰਮ। ਹਾਂ, ਤੇ ਹੁਣ ਆਪਾਂ ਲੱਗੇ ਹਾਂ ਬਲੌਗ the and ਕਰਨ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ। ਚਲੋ ਜੀ, ਫਿਰ ਕੱਲ੍ਹ ਨੂੰ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Bye bye.